ਇਸ ਜੁਜ਼ਮੀ ਖੰਨੀ ਟ੍ਰੈਪ ਪਕੜਿਆ ਬਦਦਾ ਤਾ ਕਿ ਇਹ ਸਰਮਾ ਇਹ ਕੱਲ ਦੀ ਗੱਲ ਆ 212 2025 ਦੀ ਤੇ ਕੋਈ ਇੱਕ ਡਰਾਈਵਰ ਆ ਬੁਤਰਾ ਉਹ ਰਸਤਾਂ ਤੋਂ ਲੈ ਕੇ ਪਠਾਨਕੋਟ ਨੂੰ ਜਾ ਰਿਹਾ ਤੇ ਬਾਈਪਾਸ ਸ਼ਾਮਪੁਰੇ ਲੱਗੇ ਪट्रोलਪੰਪ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਕਿਲਕ ਦੁਖਿਆਰੀ ਲੜਕੀਆਂ ਵੇਖ ਕੇ ਉਹਨੇ ਰੋਕ ਲਿਆ ਜਦੋਂ ਉਹਨੂੰ ਮੀਤਿਆਂ ਨੇ ਗੱਲ ਸੁਣੀ ਤੇ ਉਹਦੇ ਦੋ ਮੁੰਡੇ ਪਿਛੋਂ ਆ ਕੇ ਤੇ ਉਹਨਾਂ ਨੇ ਕਿਚ ਦਿਖਾ ਕੇ ਉਹਦੇ ਪੈਸੇ ਕਿਉਂ ਕਰਦੇ ਸੀ ਜੇ ਕਿ ਕੀ ਤਰੀਕਾ ਸੀ ਕੀ ਨਾ ਤਰੀਕਾ ਕਿਸੇ ਰੋਟਾ ਇਹ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਰੁਕਿਆ ਕਿ ਕੁੜੀਆਂ ਤੇ ਚਲ ਨੂੰ ਬੂੜ ਹਣੀ ਇੱਕ ਕੰਮ ਨੂੰ ਨੇ ਰੁਕਿਆ ਨੇ ਦੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਉੱਤਲੀ ਉੱਤਰ ਕਰਨ ਦੀ ਗੱਲ ਸਮੇਂ ਤੇ ਪਿੱਛੋਂ ਦੋ ਮੁੰਡੇ ਆ ਕੇ ਰੁਕੇ ਜਦ ਨਾਲ ਮੇਰੇ ਪਹਿਲਾਂ ਅੰਤ ਤੱਕ ਕਿੰਨੇ ਅਜ ਤੱਕ ਕੇ ਕੇਸ ਵਾਪਰ ਮੇਰੇ ਦੌਰਾਨ ਮੇਰੇ ਬੀੜ ਦੇ ਦੌਰਾਨ ਤੇ ਪਹਿਲਾ ਹੀ ਹੈ ਵੈਸੇ ਕਾਫੀ ਪਹਿਲਾਂ ਵੀ ਪੰਜਾਬ 'ਚ ਹੋ ਚੁੱਕੇ ਨੇ ਇਸੇ ਮਾਮਲੇ ਇਹ ਸਾਰੇ ਜਿਹੜੇ ਆ ਚਾਰ ਹੰਦੇ ਆ ਇਹ ਸਾਰੇ ਡਰਗਡਿਕ ਹਾਈਵੇ ਤੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਕਿ ਕਾਰਨ ਹੈ ਕੋਈ ਨਸ਼ੇ ਦਾ ਜਾਂ ਕੀ ਕਰ ਰਹੇ ਹਾਂਜੀ ਇਹ ਸਾਰੇ ਜਿਹੜੇ ਆ ਚਾਰ ਜਣੇ ਸਾਰੇ ਡਰੱਗ ਡੇ ਉੱਤੇ ਆ ਇਹਨਾਂ ਤੇ ਐਨਡੀਪੀਐਸ ਦੇ ਬੱਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹ ਹੋਈ ਆ ਤੇ ਇਹ ਰਿਮਾਂਡ ਦੇ ਦੌਰਾਨ ਹੋਣਗੇ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਇਹ ਸਾਰਾ ਇਹਨਾਂ ਦੇ 20 ਤੋਂ 25 ਸਾਲ ਇਹਨਾਂ ਦਾ ਆਪਸ 'ਚ ਕੋਈ ਚੇਨ ਹੈ ਕੋਈ ਰਿਸ਼ਤੇਦਾਰੀ ਕੋਈ ਆਪਸ 'ਚ ਚੇਨੀਆ ਇਕੱਠੇ ਨਚਾ ਰਹੇ ਹੁੰਦਾ ਪੈਸੇ ਫਾਰਵਰਡ ਕਰਕੇ ਤੇ ਪੈਸੇ ਗੋਲਦੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੀਜ਼ ਨੇ ਇਹੋ ਬੇਸ਼ਰਮ ਆ ਜਿਹੜੇ ਆਪੋ ਚ ਸੰਪਰਕ ਚ ਕਿੱਦਾਂ ਆਉਂਦੇ ਨੇ ਸਾਰੇ ਦੇਖੋ ਨਸ਼ੇ ਦੀ ਪੂਰਤੀ ਵਾਸਤੇ ਜਿੱਥੇ ਨਸ਼ਾ ਇਕੱਠੇ ਕਰਦੇ ਆ ਉੱਥੇ ਉਹਨਾਂ ਦਾ ਆਪਸ ਵਿੱਚ ਰਿਸ਼ਤਿਆਂ ਬਣ ਜਾਂਦਾ ਤੇ ਫਿਰ ਇਹ ਟੈਨਣ ਕਰਕੇ ਤੇ ਉਹਨਾਂ ਦੇ ਹੰਢੇ ਕਰਦੇ ਲੋਕਾਂ ਨੂੰ